ਮੈਨੂੰ ਕਿਹੜੇ ਕੰਮਾਂ 'ਚ ਪਾ ਗਿਆ ਵੇ, ਮੈਂ ਇੰਨੇ ਜੋਗੀ ਨਹੀਂ ਹੋ ਵੇ, ਮੈਂ ਇੰਨੇ ਜੋਗੀ ਨਹੀਂ ਹੋ ਵੇ। ਵੇ ਮੈਨੂੰ ਵੀ ਲੈ ਜਾ, ਨਹੀਂ ਤੇ ਮੈਂ ਤੇਰੀਆਂ ਰੋਟੀਆਂ ਪਕਾਵਾਂ ਵੇ ਸੋਹਣਿਆ ਬੱਚਿਆ ਵੇ, ਮੈਂ ਇੱਥੇ ਕੀ ਕਰਨਾ?
ਭੁੱਬਾਂ ਮਾਰ ਕੇ ਉਹ ਰੋ ਰਹੀ ਮਾਂ ਜੋ ਆਪਣੇ ਪੁੱਤ ਨੂੰ ਗੁਆ ਬੈਠੀ ਹੈ, ਉੱਚੀ ਉੱਚੀ ਆਪਣੇ ਲਾਡਲੇ ਪੁੱਤ ਨੂੰ ਆਵਾਜ਼ਾਂ ਮਾਰ ਰਹੀ ਹੈ। ਦਰਅਸਲ ਚਾਰ ਦਿਨ ਪਹਿਲਾਂ ਹੀ ਵਿਦੇਸ਼ ਗਏ ਇਸ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਤੇਤੀ ਸਾਲਾ ਨੌਜਵਾਨ ਦੀ ਬ੍ਰੇਨ ਅਟੈਕ ਦੇ ਨਾਲ ਵਿਦੇਸ਼ ਦੀ ਧਰਤੀ ਤੇ ਮੌਤ ਹੋ ਗਈ, ਜਿਹੜਾ ਕਪੂਰਥਲਾ ਦਾ ਰਹਿਣ ਵਾਲਾ ਸੀ। ਪਰਿਵਾਰ ਦਾ ਇਕਲੌਤਾ ਇਹ ਪੁੱਤ ਸੀ, ਜੋ ਮਾਪਿਆਂ ਦਾ ਇਕਲੌਤਾ ਸਹਾਰਾ ਸੀ, ਜਿਸ ਦੀ ਹੁਣ ਵਿਦੇਸ਼ ਦੇ ਵਿੱਚ ਜਾਨ ਚਲੇ ਗਈ ਹੈ। ਜਾਣਕਾਰੀ ਮੁਤਾਬਿਕ ਚਾਰ ਦਿਨ ਪਹਿਲਾਂ ਹੀ ਇਹ ਨੌਜਵਾਨ ਕੈਨੇਡਾ ਦੀ ਧਰਤੀ ਤੇ ਗਿਆ ਸੀ। ਰਵਿੰਦਰ ਸਿੰਘ ਇਸ ਦਾ ਨਾਮ ਹੈ, ਜੋ ਮਾਪਿਆਂ ਦਾ ਇਕਲੌਤਾ ਪੁੱਤ ਸੀ, ਪਰ ਚਾਰ ਦਿਨ ਲੰਘਦੇ ਸਾਰ ਹੀ ਮਾਪਿਆਂ ਨੂੰ ਇਹ ਮੰਦਭਾਗੀ ਖਬਰ ਮਿਲੀ ਕਿ ਉਹਨਾਂ ਦੇ ਲਾਡਲੇ ਪੁੱਤ ਦੀ ਬ੍ਰੇਨ ਅਟੈਕ ਦੇ ਨਾਲ ਮੌਤ ਹੋ ਗਈ ਹੈ, ਜਿਸ ਕਾਰਨ ਪਰਿਵਾਰ ਤੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਛਾ ਗਈ ਹੈ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰ ਆਪਣੇ ਇਕਲੌਤੇ ਪੁੱਤ ਦੀ ਯਾਦ ਦੇ ਵਿੱਚ ਸਦਮੇ 'ਚ ਚਲਾ ਗਿਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਦੇਖ ਸਕਦੇ ਹੋ ਪਰਿਵਾਰ ਕਿਸ ਤਰੀਕੇ ਦੇ ਨਾਲ ਰੋ ਰੋ ਕੇ ਆਪਣੇ ਪੁੱਤ ਨੂੰ ਆਵਾਜ਼ਾਂ ਮਾਰ ਰਿਹਾ ਹੈ। ਮਾਂ ਦਾ ਤੁਸੀਂ ਹਾਲ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਮਾਂ ਆਪਣੇ ਪੁੱਤ ਦੀ ਫੋਟੋ ਨੂੰ ਆਪਣੇ ਸੀਨੇ ਦੇ ਨਾਲ ਲਾ ਕੇ ਆਪਣੇ ਪੁੱਤ ਨੂੰ ਆਵਾਜ਼ਾਂ ਦੇ ਰਹੀ ਹੈ। ਅਕਸਰ ਹੀ Punjab ਦੇ ਨੌਜਵਾਨ ਮੁੰਡੇ ਕੁੜੀਆਂ ਵਿਦੇਸ਼ਾਂ ਦਾ ਰੁਖ ਕਰਦੇ ਨੇ, ਆਪਣੇ ਤੇ ਆਪਣੇ ਪਰਿਵਾਰ ਦੇ ਚੰਗੇ ਭਵਿੱਖ ਦੇ ਲਈ ਵਿਦੇਸ਼ ਜਾਂਦੇ ਨੇ, ਪਰ ਉੱਥੋਂ ਅਜਿਹੀਆਂ ਮੰਦਭਾਗੀਆਂ ਖਬਰਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਸੇ ਤਰ੍ਹਾਂ ਹੀ ਮੌਤਾਂ ਦਾ ਸਿਲਸਿਲਾ ਜਿੱਥੇ ਜਾਰੀ ਹੈ, ਤੇ ਹੁਣ ਕਪੂਰਥਲਾ ਦੇ ਰਹਿਣ ਵਾਲੇ ਇਸ ਨੌਜਵਾਨ ਦੀ ਵੀ ਦਰਦਨਾਕ ਮੌਤ ਹੋ ਗਈ ਹੈ, ਜਿਸ ਕਾਰਨ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ।
ਕੁਝ ਦਿਨ ਹੀ ਪ- ਪਹਿਲੋਂ ਬਾ- ਬਾਹਰ ਗਏ ਸੀਗੇ।
ਹਾਂਜੀ।
ਪਰਿਵਾਰ 'ਚ ਉਦੋਂ ਬੜਾ ਖੁਸ਼ੀ ਦਾ ਮਾਹੌਲ ਹੋਊਗਾ।
ਬਿਲਕੁਲ ਬਿਲਕੁਲ।
ਬੜੀਆਂ ਉਮੀਦਾਂ ਹੁੰਦੀਆਂ ਬੱਚਿਆਂ 'ਤੇ।
ਬਿਲਕੁਲ ਜੀ ਬਿਲਕੁਲ। ਉਹ ਸੋਚਦੇ ਹਾਂ ਚਲੋ ਬੱਚਾ ਕਮਾਈ ਕਰੂਗਾ, ਬਾਹਰ ਜਾਊਗਾ, ਉੱਥੇ ਚਲੋ ਆਪਣੇ ਕੁਛ।
ਸੁਭਾਅ ਕਿੱਦਾਂ ਦਾ ਸੀਗਾ?
ਹਾਂਜੀ।
ਬੱਚੇ ਦਾ ਸੁਭਾਅ ਕਿੱਦਾਂ ਦਾ ਸੀਗਾ?
ਬਹੁਤ ਨਿੱਘਾ ਸੀਗਾ, ਬਹੁਤ ਪ੍ਰੇਮੀ ਸੀ ਬੰਦਾ। ਕਿਸੇ ਨਾਲ ਵੀ ਗੱਲ ਕਰਨੀ ਬੜੇ ਪ੍ਰੇਮ ਨਾਲ, ਪਿਆਰ ਨਾਲ, ਹਾਂਜੀ ਜੀ ਹਜ਼ੂਰੀ। ਬੱਚਿਆਂ ਨੂੰ ਧੀਆ ਪੁੱਤਾ ਕਹਿ ਕੇ ਬੁਲਾਉਂਦਾ ਸੀ।
ਵਿਦੇਸ਼ ਜਾਣ ਤੋਂ ਪਹਿਲਾਂ ਇੱਥੇ ਕੀ ਕੰਮ ਕਰਦੇ ਸੀਗੇ?
ਖੇਤੀਬਾੜੀ ਆਪਣੇ ਇੱਥੇ ਘਰੇ ਉਹ ਰੱਖਿਆ ਦੋ ਤਿੰਨ, ਇਹ ਕੰਮ ਸੀਗਾ, ਪੈਲੀ ਹੈਗੀ ਹੈ।
ਪਰਿਵਾਰ ਨੂੰ ਬੜੀ ਉਮੀਦ ਹੋਊਗੀ ਵੀ ਬੱਚਾ ਬਾਹਰ ਭੇਜਣਾ, ਬੜੇ ਚਾਈਂ ਚਾਈਂ ਤੋਰਿਆ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਪਰਿਵਾਰ ਦੇ ਜਿਹੜੇ ਆਰਥਿਕ ਹਾਲਾਤ ਕਿੱਦਾਂ ਦੇ ਆ?
ਠੀਕ ਹੈ, ਸਰਵਿਸ ਕੀਤੀ ਭਾਈ ਨੇ, ਬਾਕੀ ਆਪਣਾ ਗੁਜ਼ਾਰਾ ਮਾੜਾ ਮਾੜਾ ਚੱਲਦਾ ਸੀਗਾ। ਬੱਚਾ ਜਿੱਦ ਕਰਦਾ ਸੀ, ਕਹਿੰਦਾ ਬਾਹਰ ਜਾਣਾ। ਚਲੋ ਕਿਸ ਤਰ੍ਹਾਂ ਕਰ ਲੈ ਕੇ ਅਤੇ ਅਸੀਂ ਭੇਜਤਾ। ਅਤੇ ਚਲੋ ਸੋਚਿਆ ਸੀ ਵੀ ਬੱਚਾ ਕਮਾਈ ਕਰੂਗਾ ਵਿਦੇਸ਼ ਜਾ ਕੇ ਅਤੇ ਚਲੋ ਅਗਾਂਹ ਸੌਖਾ ਹੋ ਜਾਊਗਾ। ਇੱਥੇ ਦੋ ਬੇਟੀਆਂ ਭਤੀਜੇ ਦੀਆਂ, ਨਿੱਕੇ ਨਿੱਕੇ ਬੱਚੇ, ਉਹ ਮਾਸੂਮ ਬੈਠੇ ਸਾਡੇ ਕੋਲ। ਔਖਾ ਨਾ, ਮਹਿੰਗਾਈ ਬਹੁਤ ਜ਼ਿਆਦਾ ਆ। ਇੰਨੇ ਪੈਸੇ ਲਾ ਕੇ ਭੇਜਿਆ, ਹੁਣ ਤੁਹਾਨੂੰ ਪਤਾ ਬੜਾ ਔਖਾ ਆ। ਜਾਂ ਤਾਂ ਕੁਛ ਟਾਈਮ ਲੱਗਾ ਹੁੰਦਾ, ਕਮਾਈ ਕੀਤੀ ਹੁੰਦੀ ਤਾਂ ਹੁੰਦਾ ਬੱਚੇ ਨੂੰ ਵੀ ਚਲੋ ਵੀ ਕੋਈ ਨਹੀਂ। ਹੁਣ ਔਖਾ ਨਾ, ਬੱਚਾ ਤਾਂ ਇੱਕ ਵਾਰ ਭੇਜਣਾ ਬੜਾ ਔਖਾ ਹੈ।
ਪਰਿਵਾਰ ਨੇ ਮੰਗ ਕੀਤੀ ਹੈ ਕਿ ਬੱਚੇ ਦਾ ਜਿਹੜਾ ਮ੍ਰਿਤਕ ਸਰੀਰ ਆ, ਉਹ Punjab ਸਰਕਾਰ ਜਿਹੜੀ ਆ ਸਾਡੀ ਮਦਦ ਕਰੇ। ਪਿੰਡ ਵੱਲੋਂ ਤੁਸੀਂ ਕੀ ਮੰਗ ਕਰਦੇ ਆ?
ਇਹੀ ਮੰਗ ਕਰਦੇ ਹਾਂ ਸਾਡੀ ਮਦਦ ਕੀਤੀ ਜਾਵੇ।
ਵੀ ਪਿੰਡ ਮਤਲਬ ਪਰਿਵਾਰ ਦੇ ਜਿਹੜੇ ਆਰਥਿਕ ਹਾਲਾਤ ਆ ਕੋਈ ਚੰਗੇ ਵਧੀਆ ਨਹੀਂ ਗੇ ਅਤੇ Punjab ਸਰਕਾਰ ਜਾਂ ਕੋਈ ਜਿਹੜੀਆਂ ਧਾਰਮਿਕ ਜਥੇਬੰਦੀਆਂ ਉਹ ਪਰਿਵਾਰ ਦੀ ਸਹਾਇਤਾ ਕਰੇ।
ਨਹੀਂ, ਹਾਂਜੀ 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 ਹਾਂਜੀ।
ਮੇਰੇ ਹਾਏ ਮੇਰੇ ਰੱਬਾ ਵੇ।
ਮਾਤਾ ਜੀ, ਕੁਝ ਦਿਨ ਪਹਿਲਾਂ ਤੁਹਾਡਾ ਬੱਚਾ ਜਿਹੜਾ ਵਿਦੇਸ਼ ਗਿਆ ਸੀਗਾ, ਮਗਰੋਂ ਇਹ ਮਨਹੂਸ ਖਬਰ ਤੁਹਾਡੇ ਤਾਈਂ ਪਹੁੰਚ ਜਾਂਦੀ ਹੈ, ਕਿਵੇਂ ਵੇਖਦੇ ਹੋ ਤੁਸੀਂ?
ਹਾਏ ਹਾਏ, ਮਰ ਗਿਆ ਵੀਰਾ, ਅਸੀਂ ਜਿਉਂਦੇ ਹੀ ਮਰ ਗਏ ਹਾਂ। ਸਾਡਾ ਤੋੜ ਗਿਆ ਲੱਕ, ਅਸੀਂ ਜਿਉਂਦੇ ਮਰ ਗਿਆ ਵੇ ਵੀਰਾ ਅਸੀਂ।
ਕਦੋਂ ਚੜ੍ਹਾ ਕੇ ਆਏ ਸੀ, ਕਿ- ਕਿਹੜੀ ਯਾਦ ਹੈ ਕੁਛ ਤੁਹਾਨੂੰ?
ਹਾਏ, ਬਾਰਾਂ ਤਰੀਕ ਨੂੰ ਮੈਂ jalandhar ਚੜ੍ਹਾ ਕੇ ਆਏ ਹਾਂ, ਅਸੀਂ ਸਾਰਾ ਟੱਬਰ ਗਏ ਹਾਂ। ਆ ਬੱਸ 'ਤੇ ਚੜ੍ਹਾ ਕੇ ਆਏ ਹਾਂ ਬਾਰਾਂ ਤਰੀਕ ਨੂੰ। ਤੇਰਾਂ ਨੂੰ delhi ਪਹੁੰਚੇ, ਚੌਦਾਂ ਨੂੰ ਕੈਨੇਡਾ ਪਹੁੰਚ ਗਿਆ ਏ।
ਕੈਨੇਡਾ ਪਹੁੰਚ ਕੇ ਫਿਰ ਗੱਲਬਾਤ ਹੋਈ ਤੁਹਾਡੀ?
ਇਹ ਗੱਲਬਾਤ ਹੋਈ ਉੱਥੇ ਗੁਰਪੁਰਬ ਵੀ ਮੀਡੀਆ ਪਾਈਆਂ ਨੂੰ ਜਲੇਬੀਆਂ ਫੜਾਉਂਦੇ ਨੇ, ਵੀਡੀਓ ਪਾਈਆਂ ਕਿ ਚਲ ਪੁੱਤਰ ਮੇਰਾ ਸੇਵਾ ਜਾਂਦੇ ਤੈਨੂੰ ਮਿਲੀ ਹੈ। ਹਰੀ ਨੜੀ ਵਧਾਨੋ ਸਾਨੂੰ ਤੂੰ ਪਿੱਛੇ ਹੀ ਬੰਬ ਮਾਰ ਦੇਣਾ। ਹਾਏ ਹਾਏ ਮੇਰੇ ਰੱਬਾ।
ਤੁਹਾਨੂੰ ਕਿਵੇਂ ਜਾਣਕਾਰੀ ਮਿਲੀ ਹੈ?
ਹਾਏ, ਇਹਦੇ ਪਾਪਾ ਨੂੰ ਫੋਨ ਆਇਆ ਏ।
ਪਰਿਵਾਰ 'ਚ ਕੌਣ ਕੌਣ ਹੈ?
ਹਾਏ ਹਾਏ, ਮੇਰੀ ਬੇਟੀ, ਮੈਂ ਨੂੰਹ ਮੇਰੀ, ਹਾਏ ਮੇਰੀਆਂ ਪੋਤਰੀਆਂ ਨੇ। ਹਾਏ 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 ਰੱਬਾ। ਹਾਏ ਮੇਰਾ ਤੇ ਰਹਿ ਗਿਆ ਧੀਆਂ ਦਾ ਡਾਲਾ। ਹਾਏ ਮੇਰਾ ਤੇ ਇੱਕੋ ਹੀ ਪੁੱਤਰ ਹੀ, ਮੇਰੀ ਉਹਦੇ ਨਾਲ ਹੀ ਦੁਨੀਆ ਵਸਦੀ।
ਸਟੱਡੀ ਬੇਸ 'ਤੇ ਗਏ ਸੀਗੇ?
ਹਾਏ ਨਹੀਂ ਹਾਏ ਹਾਏ, ਖੁਰੇ ਇਹਨਾਂ ਨੇ ਲਵਾਇਆ ਸੀ, ਪਤਾ ਨਹੀਂ ਕਿਹੜਾ ਲਵਾਇਆ ਸੀ। ਹਾਏ ਹਾਏ ਹਾਏ।
ਕਦੋਂ ਤੁਹਾਡੀ ਆਖਰੀ ਗੱਲਬਾਤ ਹੋਈ ਹੈ?
ਆਖਰੀ ਗੱਲਬਾਤ ਮੇਰੀ ਇਹਨੇ ਸਿਮ ਜਿੱਦਣ ਲਈ ਨਵੀਂ ਜਾ ਕੇ, ਉੱਦਣ ਮੇਰੇ ਨਾਲ ਗੱਲਬਾਤ ਕੀਤੀ ਸੋਲਾਂ ਤਰੀਕ ਦੀ ਰਾਤ ਨੂੰ। ਉਦੋਂ ਹੀ ਸਿਮ ਲੈ ਕੇ ਸਾਰਿਆਂ ਟੱਬਰ ਨਾਲ ਗੱਲ ਕੀਤੀ ਏ, ਥੋੜ੍ਹੀ ਥੋੜ੍ਹੀ ਕੀਤੀ। ਕਹਿੰਦਾ ਮੰਮੀ ਇੱਧਰ ਜਿਹੜੀ ਦੂਜੀ ਸਿਮ ਤੇ ਵਾਈਫਾਈ ਲੈਣਾ ਪੈਂਦਾ ਏ, ਮੈਂ ਸਿਮ ਹੀ ਇੱਧਰੋਂ ਲੈ ਲੈਂਦਾ ਵਾ। ਲੈ ਲੈ। ਘੜੀ ਮੁੜੀ ਮੈਂ ਗੱਲਾਂ ਕਰਨੀਆਂ ਪੈਂਦੀਆਂ ਨੇ, ਹਾਲ ਚਾਲ ਪੁੱਛਣਾ ਪੈਂਦਾ ਏ। ਹਾਏ, ਵੱਡਾ ਮੇਰਾ ਪੁੱਤਰ ਹੀ, ਉਹ ਤੋਂ ਛੋਟੀ ਮੇਰੀ ਧੀ ਏ। ਹਾਏ, ਮੇਰੀ ਤੇ ਭੋਲੀ ਨੂੰਹ ਨੂੰ ਵੱਟੇ ਲੱਗੇ ਨੇ।
ਇਕਲੌਤਾ ਪੁੱਤਰ ਸੀ, ਬੜੀਆਂ ਉਮੀਦਾਂ ਹੋਣਗੀਆਂ ਉਹਨਾਂ ਤੇ।
ਹਾਏ, ਬੜੀਆਂ ਕੱਲੀ ਤੇ ਵੀਰਾ ਉਮੀਦਾਂ ਨਾਲ ਹੀ ਦੇ ਨੇ। ਹਾਂ, ਉਮੀਦਾਂ ਨਾਲ ਹੀ ਵੀਰਾ ਕੱਲੀ ਦੇ ਨੇ, ਉਮੀਦਾਂ ਨਾਲ ਹੀ ਕੱਲੀ ਦੇ ਨੇ, ਉਮੀਦਾਂ ਨਾਲ ਹੀ ਕੱਲੀ ਦੇ ਨੇ। ਇਸੇ ਕਰਕੇ ਵੀ ਹੁਣ ਆਪੋ ਆਪਣੇ ਖਰਚੇ ਚੁੱਕਣਗੇ। ਇਹਨਾਂ ਨਹੀਂ ਪਤਾ ਮੇਰੇ ਸਿਰ ਹੋਰ ਮੈਨੂੰ ਸਿਰ ਮੇਰੇ ਢਾਣ ਨੇ, ਮੇਰੇ ਸਿਰ ਭਾਰੀਆਂ ਪੰਡਾਂ ਪਾ ਗਏ। ਹਾਏ।
ਮੇਰਾ ਬੇਟਾ ਜੀ।
ਕਦੋਂ ਗਿਆ ਸੀ ਕਿ ਵਿਦੇਸ਼?
ਇਹਨਾਂ ਦੀ ਇੱਥੋਂ ਨਵੀਂ ਦਿੱਲੀ ਤੋਂ ਤੇਰ੍ਹਾਂ ਤਰੀਕ ਨੂੰ ਫਲਾਈਟ ਸੀ, ਤੇਰ੍ਹਾਂ ਜੁਲਾਈ ਨੂੰ, ਔਰ ਇਹ ਚੌਦਾਂ ਤਰੀਕ ਨੂੰ ਉੱਥੇ ਪਹੁੰਚੇ ਸਵੇਰੇ। ਦੋ ਤਿੰਨ ਦਿਨ ਦੇ ਬਾਅਦ ਸਤਾਰਾਂ ਤਰੀਕ ਨੂੰ ਮੈਨੂੰ ਉੱਥੋਂ ਫੋਨ ਆ ਜਾਂਦਾ ਕਿ ਉਹਨਾਂ ਦੀ ਅਚਾਨਕ ਉਹਨਾਂ ਨੂੰ ਅਟੈਕ ਆ ਗਿਆ, ਜਿਹਦੀ ਵਜ੍ਹਾ
ਨਹੀਂ, ਕਿੰਨੇ ਮਹੀਨੇ ਹੋ ਗਏ ਸੀ ਉਹਨਾਂ ਨੂੰ ਵਿਦੇਸ਼ ਵਿੱਚ?
ਨਾਲ ਮਹੀਨੇ ਨਹੀਂ ਜੀ, ਇਸੇ ਜੁਲਾਈ ਤੇਰ੍ਹਾਂ ਨੂੰ ਗਏ ਜੀ।
ਕੁਝ ਕੁਝ ਦਿਨ ਹੀ ਹੋਏ ਆ ਜੀ।
ਕੁਝ ਦਿਨ
ਅੱਛਾ,
ਤੇਰ੍ਹਾਂ ਤਰੀਕ ਨੂੰ ਫਲਾਈਟ ਸੀਗੀ, ਸਤਾਰਾਂ ਤਰੀਕ ਨੂੰ ਹਾਦਸਾ ਹੋ ਗਿਆ ਜੀ।
ਕਿਵੇਂ ਘਟਨਾ ਵਾਪਰੀ ਹੈ?
ਘਟਨਾ ਦਾ ਇਹ ਕਿ ਹੁਣ ਇੱਥੇ ਬੈਠੇ ਹਾਂ ਵਿਦੇਸ਼ ਦੇ ਵਿੱਚ, ਜਿਸ ਤਰ੍ਹਾਂ ਉਹ ਉਹਨਾਂ ਦੇ ਦੱਸਣ ਮੁਤਾਬਕ ਇਹ ਹੈ ਕਿ ਜਿਹੜੇ ਮੁੰਡੇ ਕੋਲ, ਦੋਸਤ ਕੋਲ ਗਿਆ ਇਹ, ਇੱਕ ਰੂਮ ਦੇ ਵਿੱਚ ਹੀ ਦੋਵੇਂ ਰਹਿੰਦੇ ਸੀਗੇ। ਉਹ ਮੁੰਡਾ ਕੰਮ ਕਿਤੇ ਚਲ ਗਿਆ, ਇਹ ਘਰ ਸੀਗਾ। ਜਦੋਂ ਘਰੋਂ ਸ਼ਾਮ ਨੂੰ ਵਾਪਸ ਆਇਆ ਡਿਊਟੀ ਕਰਕੇ, ਔਰ ਆ ਕੇ ਉਹਨੇ ਇਹਨੂੰ ਆਵਾਜ਼ ਮਾਰੀ ਕਿ ਇਹਦਾ ਨਾਮ ਵਰਿੰਦਰ ਸਿੰਘ ਹੈ, ਕਿ ਵਰਿੰਦਰ ਚਾਹ ਬਣਾਓ। ਇਹਨੇ ਕੋਈ ਆਵਾਜ਼ ਨਹੀਂ ਦਿੱਤੀ। ਦੁਬਾਰਾ ਫੇਰ ਉਹਨੇ ਆਵਾਜ਼ ਮਾਰੀ, ਜਦੋਂ ਕੋਈ ਆਵਾਜ਼ ਨਹੀਂ ਆਈ ਤਾਂ ਉਹਨੇ ਫਿਰ ਐਂਬੂਲੈਂਸ ਬੁਲਾਈ। ਐਂਬੂਲੈਂਸ ਆਈ, ਉਹਨਾਂ ਨੇ ਚੈੱਕਅਪ ਕੀਤਾ, ਡਾਕਟਰ ਨਾਲ ਸੀਗੇ ਉਹਨਾਂ ਦੇ। ਚੈੱਕ ਕਰਨ ਤੋਂ ਬਾਅਦ 'ਚ ਪਾਇਆ ਕਿ ਮਿੱਤਰ ਕੇ ਬੰਦਾ ਖਤਮ ਹੋ ਚੁੱਕਾ ਹੈ।
ਪਰਿਵਾਰ ਨੂੰ ਫਿਰ ਕਿੱਦਾਂ ਪਤਾ ਲੱਗਦਾ?
ਜਿਹੜਾ ਮੁੰਡਾ ਇਹਦਾ ਦੋਸਤ ਸੀਗਾ, ਜਿਹਦੇ ਕੋਲ ਰਹਿ ਰਿਹਾ ਸੀ, ਉਹ ਬੰਦੇ ਨੇ ਮੈਨੂੰ ਉਸੇ ਵੇਲੇ ਜਿਸ ਤਰ੍ਹਾਂ ਹੀ ਇਹ ਘਟਨਾ ਹੁੰਦੀ ਉਹਨੇ ਮੈਨੂੰ ਫੋਨ ਕੀਤਾ ਕਿ ਆਹ ਹਾਦਸਾ ਹੋ ਗਿਆ ਇੱਥੇ।
ਅਤੇ ਤੁਹਾਡਾ ਕੋਈ ਰਿਸ਼ਤੇਦਾਰ ਅੰਗੀ ਸੰਗੀ ਤੁਹਾਡਾ ਬੱਚੇ ਦੇ ਨੇੜੇ ਹੈਗਾ ਕੋਈ?
ਉੱਥੇ ਮੇਰਾ ਕੋਈ ਰਿਸ਼ਤੇਦਾਰ ਲਾਗੇ ਹੈ ਨਹੀਂ ਗਾ। ਇਹ ਮੇਰੇ ਬੇਟੇ ਦਾ ਹੀ ਥੋੜ੍ਹਾ ਦੋਸਤ ਸੀਗਾ ਪਹਿਲਾਂ, ਅਤੇ ਇਹਦੀ ਜਾਣ ਪਛਾਣ ਸੀਗੀ, jalandhar ਜ਼ਿਲ੍ਹੇ ਦਾ ਬੰਦਾ ਉਹ।
ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਹੀ ਬੱਚੇ, ਇੱਕ ਬੇਟੀ ਇੱਕ ਬੇਟਾ ਮੇਰਾ, ਵੱਡਾ ਬੇਟਾ ਹੈ।
ਕਿੰਨੀ ਕੁ ਉਮਰ ਸੀ?
ਲਗਭਗ ਥਰਟੀ ਥ੍ਰੀ ਇਅਰਸ।
ਤੇ ਆਖਰੀ ਕਦੋਂ ਗੱਲਬਾਤ ਹੋਈ ਤੁਹਾਡੇ ਨਾਲ?
ਉਸੇ ਦਿਨ ਰਾਤ ਨੂੰ, ਜਿੱਦਾਂ ਜਿਸ ਦਿਨ ਸਤਾਰਾਂ ਤਰੀਕ ਨੂੰ ਮੈਨੂੰ ਸਵੇਰੇ ਫੋਨ ਆਇਆ, ਸੋਲਾਂ ਤਰੀਕ ਨੂੰ ਰਾਤ ਨੂੰ ਘੰਟਾ ਅੱਧਾ ਘੰਟਾ ਸਾਡੇ ਨਾਲ ਗੱਲਾਂ ਕਰਦਾ ਰਿਹਾ। ਸਾਰੀ ਇਨਫੋਰਮੇਸ਼ਨ ਜੋ ਵੀ ਹੈ ਉੱਥੇ ਗੁਰੂ ਦਾ ਗੁਰਦੁਆਰਾ ਸਾਹਿਬ ਉੱਥੇ ਸੇਵਾ ਕਰਦੇ, ਉਹ ਸਾਰਾ ਉਹਨੇ ਜੋ ਵੀ ਹੈਗਾ ਸਾਡੇ ਨਾਲ ਸ਼ੇਅਰ ਕਰਦਾ ਰਿਹਾ ਕਿ ਬਹੁਤ ਵਧੀਆ ਮਾਹੌਲ ਹੈ ਇੱਥੇ, ਤੁਸੀਂ ਫਿਕਰ ਨਾ ਕਰੋ। ਜਦੋਂ ਰਾਤ ਪੈ ਗਈ, ਦਿਨ ਚੜ੍ਹਿਆ ਅਤੇ ਆਹ ਖਬਰ ਮਿਲ ਗਈ ਸਾਨੂੰ।
ਭਵਿੱਖ ਨੂੰ ਲੈ ਕੇ ਕੀ ਸੋਚਦੇ ਸੀ?
ਹਾਂਜੀ,
ਭਵਿੱਖ ਨੂੰ ਲੈ ਕੇ ਕੀ ਹੈਗੀਆਂ ਉਹਦੀਆਂ ਯੋਜਨਾਵਾਂ ਹੈਗੀਆਂ?
ਭਵਿੱਖ ਨੂੰ ਅਸੀਂ ਹੁਣ ਇਹੀ ਚਾਹੁੰਦੇ ਹਾਂ ਕਿ ਮਦਦ ਕਰੇ, ਕਿਉਂਕਿ ਇੱਕ ਤਾਂ ਜਾਣ ਵੇਲੇ ਬੱਚੇ ਨੂੰ ਜਦੋਂ ਆਪਾਂ ਭੇਜਦੇ ਹਾਂ ਉਦੋਂ ਬਹੁਤ ਜ਼ਿਆਦਾ ਖਰਚਾ ਆ ਰਿਹਾ, ਔਰ ਜਦੋਂ ਕੋਈ ਇੱਦਾਂ ਦਾ ਹਾਦਸਾ ਹੋ ਜਾਂਦਾ ਕਿ ਗੌਰਮੈਂਟਾਂ ਨੂੰ ਕੋਈ ਚਾਹੀਦਾ ਕਿ ਕੁਛ ਨਾ ਕੁਛ ਹੈਲਪ ਕਰਨ ਕਿਸੇ ਚੀਜ਼ ਦੇ ਬਦਲੇ। ਜਿੰਨੇ ਪੈਸੇ ਜਾਣ ਲੱਗਿਆ ਲੱਗਣ ਡੇ, ਉਨੇ ਪੈਸੇ ਡੈੱਡ ਬੋਡੀ ਨੂੰ ਲਾਉਣ।
ਹੁਣ ਤੁਸੀਂ ਆਪਣੇ ਬੱਚੇ ਦਾ ਜਿਹੜਾ ਮ੍ਰਿਤਕ ਸਰੀਰ ਆ ਇੱਥੇ ਭਾਰਤ ਲਿਆ ਰਹੇ ਹੋ?
ਸਾਡੀ ਇਹੋ ਚੋਇਸ ਹੈ ਜੀ, ਸਾਡਾ ਇੱਥੇ ਸਰੀਰ ਉਹਦਾ ਭਾਰਤ ਆਵੇ ਅਤੇ ਇੱਥੇ ਹੀ ਹੁਣ ਆਪਣੇ ਹੱਥਾਂ ਨਾਲ ਸਸਕਾਰ ਕਰੀਏ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੋ ਮੰਗ ਕਰਦੇ ਹਾਂ ਕਿ ਹੈਲਪ ਕਰਨ ਇਸ ਚੀਜ਼ ਦੇ ਵਿੱਚ, ਜੋ ਵੀ ਕਾਨੂੰਨੀ ਸਹਾਇਤਾ ਨੇ ਉਹ ਸਾਡੇ ਨਾਲ।